ਸਾਰੇ ਬਹਾਲ ਮੀਨਸ ਕਿਹੜੇ ਕਿਹੜੇ ਸੁਪਰਵਾਈਜ਼ਰ?
ਪੰਜ ਬੰਦਿਆਂ ਦਾ ਮੈਸੇਜ ਆਇਆ ਜੀ, ਪੰਜ ਬੰਦੇ ਨਹੀਂ ਲਏ ਜਾਣਗੇ, ਪੰਜ ਸੁਪਰਵਾਈਜ਼ਰ ਨਹੀਂ ਲਏ ਜਾਣਗੇ, ਮੈਸੇਜ ਆਇਆ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਇਹ ਸਾਰੇ ਬੈਠੇ ਨੇ ਬੱਚੇ, ਠੀਕ ਹੈ? ਤੁਸੀਂ ਸਾਰੇ ਮੇਰੇ ਵੱਲੋਂ ਡਿਊਟੀ ਜੁਆਇਨ ਕਰ ਲਓ ਇਮੀਡੀਏਟਲੀ। ਜਿਹੜੇ ਆ ਨੇ ਪੰਜ, ਇਹਨਾਂ ਨਾਲ ਮੈਂ ਪਰਸਨਲੀ ਮਿਲ ਕੇ ਇਹਨਾਂ ਨਾਲ ਗੱਲ ਕਰਾਂ। ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ। ਮੇਰੇ ਵੱਲੋਂ ਜਿਹੜਾ ਮੈਕਸਿਮਮ ਹੋ ਸਕਦਾ ਸੀ ਮੈਂ ਕੀਤਾ। ਤੁਸੀਂ ਸਾਰੇ ਆਪਣੀ ਡਿਊਟੀ ਰੋਸਟਰ ਚੈੱਕ ਕਰੋ ਤੇ ਪਲੀਜ਼ ਆਪਣੀ ਆਪਣਾ ਜੌਬ ਜੁਆਇਨ ਕਰੋ। ਜਿਹੜੇ ਸੁਪਰਵਾਈਜ਼ਰ ਆ, ਮੈਂ ਅੱਜ ਘਰ ਜਾਣਾ ਸੀ, ਅੱਜ ਮੈਂ ਕੈਂਸਲ ਕਰਤਾ, ਠੀਕ ਹੈ? ਮੈਂ ਅੱਜ ਇੱਥੇ ਹੀ ਰਹਿ ਰਿਹਾ, ਮੈਂ ਇੱਥੇ ਹੀ ਰਹਿ ਰਿਹਾ। ਸੁਣ ਲਓ ਪਲੀਜ਼। ਕੱਲ ਕੱਲ ਛੁੱਟੀ ਹੈ ਮੇਰੇ ਖਿਆਲ, ਦੋ ਤਰੀਕ ਹੈ। ਮੈਂ ਜਾਂ ਤਾਂ ਹੁਣੇ ਸ਼ਾਮ ਨੂੰ ਹੁਣੇ ਆ ਜਾਣ ਜਾਂ ਕੱਲ ਸਵੇਰੇ ਆਣਾ, ਕੱਲ ਸਵੇਰੇ ਆ ਜਾਓ, ਮੈਂ ਇੱਥੇ ਹੀ ਹਾਂ, ਠੀਕ ਹੈ?
ਸਰ, ਇੱਕ ਬੇਨਤੀ ਹੈ ਜੀ, ਇੱਕ ਮਿੰਟ, ਇੱਕ ਮਿੰਟ ਸਰ। ਸਰ, ਅਸੀਂ ਬੈਠੇ ਹਾਂ। ਜਦੋਂ ਸਾਡੇ ਸੁਪਰਵਾਈਜ਼ਰ, ਇਹ ਸਾਡੀ ਕੁੜੀ ਜਿਹੜੀ ਸਾਡੀ ਭੈਣ ਆ, ਇਹ ਬਹਾਲ ਹੋ ਗਈ ਸਾਡੇ ਨਾਲ, ਰਿਟਨ ਦੇ ਵਿੱਚ ਦਿੱਤਾ, ਅਸੀਂ ਉਦੋਂ ਉੱਠਾਂਗੇ, ਅਸੀਂ ਉਹਨਾਂ ਚਿਰ ਨਹੀਂ ਉੱਠਦੇ ਜੀ, ਅਸੀਂ ਬੈਠੇ ਹਾਂ।
ਉਹ ਗਾਰਡ ਸਾਰੇ ਬੈਠੋ ਯਾਰ, ਬੈਠ ਜਾਓ, ਬੈਠ ਜਾਓ ਗਾਰਡ ਸਾਰੇ ਬੈਠੋ, ਪਲੀਜ਼ ਕਿਰਪਾ ਕਰਕੇ ਬਹਿ ਜਾਓ, ਬਹਿ ਜਾਓ। ਸਾਰਿਆਂ ਦਾ ਧੰਨਵਾਦ, ਸਾਰੇ ਗਾਰਡਾਂ ਦਾ ਧੰਨਵਾਦ, ਪਲੀਜ਼ ਕਿਰਪਾ ਕਰਕੇ ਬੈਠੋ। ਕੋਈ ਗੱਲ ਨਹੀਂ, ਕੁੜੀ ਹਾਈਪਰ ਹੋ ਗਈ ਹੈ ਥੋੜੀ ਜੀ, ਮਹਾਰਾਜ ਕਿਰਪਾ ਕਰੇਗਾ। ਜੋ ਵੀ ਹੈ, ਇਹ ਇਦਾਂ ਦੀ ਕੋਈ ਦਿੱਕਤ ਆ ਗਈ ਤੇ ਬਰਾੜ ਸਾਹਿਬ ਇਹ ਚੀਜ਼ ਦੇ ਜ਼ਿੰਮੇਵਾਰ ਹੈ, ਜੇ ਕਿਸੇ ਨੂੰ ਇੱਥੇ ਕੁਝ ਹੋ ਗਿਆ, ਔਰ ਉਹਦੇ ਨਾਲ ਲੱਗਵੇਂ ਜਸਵੀਰ ਸਾਹਿਬ ਵੀ ਜ਼ਿੰਮੇਵਾਰ ਨੇ।